ਨਾਭਾ ਦੇ ਨਜ਼ਦੀਕ ਪੈਂਦੇ ਪਿੰਡ ਬੋੜਾ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ ਇੱਕ ਵੱਡੇ ਟਰਾਲੇ ਨੇ ਚਾਰ ਥਾਵਾਂ ਤੇ ਵੱਡਾ ਨੁਕਸਾਨ ਕੀਤਾ ਹੈ। ਇਹ ਘਟਨਾ ਸਵੇਰੇ 3 ਤੋਂ 4 ਵਜੇ ਦੇ ਵਿਚਕਾਰ ਵਾਪਰੀ ਹੈ, ਜਿਸ ਨਾਲ ਆਲੇ ਦੁਆਲੇ ਦੇ ਲੋਕ ਡਰ ਕੇ ਉੱਠ ਗਏ। ਦੱਸ ਦਈਏ ਕਿ ਬੇਕਾਬੂ ਹੋਇਆ ਵੱਡਾ ਟਰਾਲਾ ਦੁਕਾਨ ਦੇ ਵਿੱਚ ਜਾ ਵੱਜਿਆ, ਜਿਸ ਨਾਲ ਦੁਕਾਨ ਢਹਿ ਗਈ। ਨਾਲ ਦੇ ਨਾਲ ਦੁਕਾਨਾਂ ਦੇ ਸ਼ਟਰ ਪੱਟ ਦਿੱਤੇ ਤੇ ਇੱਕ ਪਲਾਟ ਦੀ ਕੰਧ ਵੀ ਢਾਹ ਦਿੱਤੀ ਗਈ, ਜਿਸ ਤੋਂ ਬਾਅਦ ਟਰਾਲਾ ਸਿੱਧਾ ਬਿਜਲੀ ਵਾਲੇ ਖੰਭੇ ਦੇ ਵਿੱਚ ਜਾ ਕੇ ਵੱਜਿਆ। ਦੱਸਦੀ ਕਿ ਇਸ ਹਾਦਸੇ ਦੇ ਨਾਲ ਆਲੇ ਦੁਆਲੇ ਲੋਕਾਂ ਦੇ ਵਿੱਚ ਕਾਫੀ ਡਰ ਵੇਖਣ ਨੂੰ ਮਿਲ ਰਿਹਾ ਹੈ। ਇਹ ਘਟਨਾ 3 ਵਜੇ ਤੋਂ 4 ਵਜੇ ਦੇ ਵਿਚਕਾਰ ਵਾਪਰੀ ਹੈ ਤੇ ਇਸ ਘਟਨਾ ਤੋਂ ਬਾਅਦ ਡਰ ਕੇ ਆਲੇ ਦੁਆਲੇ ਦੇ ਲੋਕ ਵੀ ਉੱਠ ਗਏ। Star News Punjabi TV ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਜੀ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜਦੋਂ ਇਹ
ਤੜਕੇ 3 ਵਜੇ ਲੱਗਿਆ ਜੀ।
ਅੱਛਾ, ਕੀ ਕਰਦੇ ਸੀ ਉਸ ਟਾਈਮ?
ਅਸੀਂ ਤਾਂ ਸੁੱਤੇ ਪਏ ਤੇ ਜੀ, ਜਦ ਲੱਗਿਆ ਦੈੜ ਦੇ ਨੇ ਸਾਨੂੰ ਖੜਾਕਾ ਸੁਣਿਆ, ਉੱਠ ਕੇ ਆ ਗਏ।
ਠੀਕ ਹੈ।
ਇਹਨੇ ਆਪਦੀ ਜਾਨ 'ਚ ਤਾਂ ਭਜਾਉਣ ਦੀ ਕੋਸ਼ਿਸ਼ ਕਰੀ ਆ।
ਠੀਕ ਹੈ।
ਪਰ ਨੁਕਸਾਨ ਇਹਨੇ ਐ ਨਹੀਂ ਦੇਖਿਆ ਜੀ ਮੈਂ ਖੜਾ ਲਾਂ ਜੀ।
ਠੀਕ ਹੈ, ਕਿੱਥੇ ਟਰਾਲੇ ਆਇਆ?
ਇਹਦਾ ਜਦੇ ਦੀ ਰਤੀਆ ਕਹਿੰਦਾ ਜੀ, ਰਤੀਆ।
ਰਤੀਆ ਕਹਿੰਦਾ, ਠੀਕ ਹੈ, ਠੀਕ ਹੈ। ਤੇ ਤੁਹਾਡਾ ਨੁਕਸਾਨ ਕਿੰਨਾ ਹੋਇਆ?
ਆਹ ਦੇਖ ਲਓ ਜੀ, ਹੁਣ ਤੁਹਾਡੇ ਸਾਹਮਣੇ ਆ ਕਿੰਨਾ ਕੁ ਹੋਇਆ।
ਅੱਛਾ।
ਆਹ ਮਸ਼ੀਨਰੀ ਦੇਖ ਲਓ ਤੁਸੀਂ।
ਇਹ ਸਾਰੀਆਂ?
ਸਾਡਾ ਤਾਂ ਸਾਡੇ ਹੀ ਕੁਛ ਨਹੀਂ। ਹਾਂਜੀ ਹਾਂ, ਤਿੰਨੇ ਦੁਕਾਨਾਂ ਹਾਂਜੀ।
ਕਿਰਾਏ ਤੇ ਦਿੱਤੀਆਂ ਹੋਈਆਂ? ਅੱਛਾ, ਤੇ ਇਹਨਾਂ ਦੇ ਹੋਰ ਇਹਨਾਂ ਦਾ ਕੀ ਕੀ ਨੁਕਸਾਨ ਹੋਇਆ? ਤੁਹਾਡਾ ਤਾਂ ਮਤਲਬ ਦੁਕਾਨ ਢਹਿ ਹੀ ਗਈ, ਸਮਾਨ?
ਹਾਂ, ਮਸ਼ੀਨਰੀ ਗਈ ਜੀ ਸਾਡੀ ਤਾਂ ਸਾਰੀ।
ਮਸ਼ੀਨਰੀ ਵੀ ਗਈ ਹਨਾ? ਮਸ਼ੀਨਰੀ ਦਾ ਚਲੋ ਆਦੇ ਦੁਕਾਨ ਹੀ ਖਤਮ ਹੋ ਗਈ।
ਹਾਂਜੀ, ਹਾਂ।
ਜੇ ਇਹ ਕਾਂਡ ਦਿਨ ਚ ਹੁੰਦਾ ਤਾਂ ਜਾਨ ਵੀ ਜਾ
ਜਾ ਸਕਦੀ ਜੀ, ਕੀ ਪਤਾ ਉਰੇ 10-10 ਬੰਦੇ ਬੈਠੇ ਹੁੰਦੇ ਜੀ ਕੰਮ ਕਰਾਉਣ ਵਾਲੇ।
ਠੀਕ ਹੈ, ਠੀਕ ਹੈ। ਤੇ ਇਹ ਦੁਕਾਨਾਂ ਦੇ ਮਾਲਕ ਆਏ ਨਹੀਂ?
ਹਾਂ ਜੀ, ਹੈਗੇ ਉਰੇ ਨੇ।
ਠੀਕ ਹੈ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਅਸੀਂ ਤਾਂ ਐਂ ਕਹਿੰਦੇ ਵੀ ਸਾਡਾ ਹਾਂ ਜੀ ਸਾਡਾ ਸਮਾਰਨਾ ਚਾਹੀਦਾ।
ਸਿੰਘ ਜੀ।
ਹਾਂਜੀ।
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਜਿਹੜੀ ਆ ਦੁਕਾਨ ਹੈ ਤੁਹਾਡੀ ਹੈ ਸਟੂਡੀਓ?
ਹਾਂਜੀ, ਸਟੂਡੀਓ ਜੀ ਮੇਰਾ।
ਕਾਹਦਾ ਕੰਮ ਕਰਦੇ ਹੋ ਤੁਸੀਂ?
ਸਟੂਡੀਓ ਦਾ ਕਰਦੇ ਵੀਰ ਜੀ।
ਫੋਟੋਗ੍ਰਾਫਰੀ?
ਹਾਂਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਦੁਕਾਨ
ਵੀਰ ਜੀ, ਮੈਂ ਨੁਕਸਾਨ ਤਾਂ ਦੇਖੋ ਬਾਹਰੋਂ ਤਾਂ ਦਿਖਿਆ, ਅੰਦਰੋਂ ਹਾਲੇ ਜਦੋਂ ਖੋਲਾਂਗੇ ਉਦੋਂ ਪਤਾ ਲੱਗਣਾ ਜੀ।
ਅੰਦਰੋਂ ਮਾਰਾ ਮੇਨ ਤਾਂ ਤੁਹਾਡਾ ਸ਼ਟਰ ਟੁੱਟਿਆ ਹੋਇਆ।
ਹਾਂਜੀ।
ਤੇ ਕਦੋਂ ਪਤਾ ਲੱਗਦਾ ਤੁਹਾਨੂੰ ਵੀ ਇਹ ਸ਼ਟਰ ਟੁੱਟ ਗਿਆ ਤੁਹਾਡਾ?
ਵੀਰ ਜੀ, 3 ਕੁ ਵਜੇ ਨਾ ਮੁੰਡੇ ਨੇ ਫੋਨ ਕੀਤਾ ਸੀ ਵੀ ਰਣਜੀਤ ਐਂ ਕਰਕੇ ਵੀ ਰਾਤ ਟਰਾਲਾ ਮਾਰਿਆ ਬੰਦੇ ਨੇ।
ਮੈਂ ਟਰਾਲਾ ਮਾਰਿਆ?
ਹਾਂਜੀ।
ਠੀਕ ਹੈ, ਜੇ ਦਿਨੇ ਬੈਠੇ ਹੁੰਦੇ ਤਾਂ ਨੁਕਸਾਨ ਵੱਡਾ।
ਵੀਰੇ ਸਾਰਾ ਇੱਥੇ ਬੈਠੇ ਹੁੰਦੇ ਸਾਰਾ ਦਿਨ ਅਸੀਂ।
ਅੱਛਾ।
ਤੱਕ ਨੁਕਸਾਨ ਵੱਧ ਹੋ ਸਕਦਾ ਸੀਗਾ।
ਨੁਕਸਾਨ ਵੱਧ। ਹੁਣ ਕਿੰਨੇ ਕੁ ਦਾ ਨੁਕਸਾਨ ਹੋਇਆ ਟੋਟਲ ਜੇ ਆਪਾਂ ਮਿਲਾਈਏ?
ਦੇਖੋ ਜੀ, ਟੋਟਲ ਦਾ ਹੁਣ ਬਾਅਦ ਚ ਪਤਾ ਲੱਗੂਗਾ ਜੀ, ਹੁਣ ਆਪਾਂ ਕਹਿ ਸਕਦੇ ਜੀ। ਟੋਟਲ ਨੁਕਸਾਨ ਤੁਸੀਂ ਸਾਹਮਣੇ ਦੇਖ ਲਓ ਜੀ ਕਿੰਨਾ ਨੁਕਸਾਨ ਹੈ।
ਠੀਕ ਹੈ।
ਹਾਂਜੀ, ਇਸ ਤਾਂ ਪ੍ਰਸ਼ਾਸਨ ਦੱਸ ਸਕਦੇ ਹਾਂ ਵੀਰ ਜੀ ਵੀ ਜੋ ਵੀ ਨੁਕਸਾਨ ਸਾਡਾ ਹੋਇਆ ਉਹ ਦਿੱਤਾ ਜਾਵੇ ਬਸ।
ਕੀ ਨਾਮ ਹੈ ਵੀਰੇ?
ਜਗਦੀਪ ਸਿੰਘ ਜੀ।
ਜਗਦੀਪ ਜੀ, ਕਦੋਂ ਪਤਾ ਲੱਗਦਾ ਹੈ ਜੇ ਉਹ ਇਹ ਟਰਾਲਾ ਦੁਕਾਨਾਂ 'ਚ ਆ ਕੇ ਵੱਜਦਾ ਹੈ ਤੇ ਕਦੋਂ ਪਤਾ ਲੱਗਦਾ?
ਇਹ ਇਹਨਾਂ ਦੇ ਪਰਿਵਾਰ ਨੂੰ ਜੀ ਜਦੋਂ ਅਚਾਨਕ ਇੱਕ ਖੜਕੇ ਦੀ ਤਰ੍ਹਾਂ ਸੁਣਦਾ ਇਹਨਾਂ ਨੂੰ ਤੇ ਅਚਾਨਕ ਹੀ ਅੰਦਰੋਂ ਡਰ ਕੇ ਉੱਠਦੇ ਆ ਜੀ, ਫਿਰ ਇਹ ਬਾਹਰ ਆ ਕੇ ਦੇਖਦੇ ਆ, ਫਿਰ ਪਤਾ ਚੱਲਦਾ ਜੀ। ਰਾਤ ਤਕਰੀਬਨ 3 ਕੁ ਵਜੇ ਦੀ ਗੱਲ ਹੈ ਜੀ।
ਠੀਕ ਹੈ, 3-4 ਵਜੇ ਦੀ ਦੱਸ
3 ਵਜੇ।
ਹਾਂਜੀ।
ਠੀਕ ਹੈ, ਤੁਹਾਨੂੰ ਕਦੋਂ ਪਤਾ ਲੱਗਿਆ? ਫੋਨ ਗਿਆ ਜਾਂ ਆਪ ਆ ਗਏ ਤੁਸੀਂ?
ਨਹੀਂ, ਇਸ ਤਾਂ ਹੀ ਆਪ ਹੀ ਆਏ ਆ ਜੀ, ਸਾਨੂੰ ਪਤਾ ਨਹੀਂ ਲੱਗਿਆ ਜੀ।
ਕੀ ਮੰਗ ਕਰਦੇ ਹੋ ਪਰਿਵਾਰ ਲਈ, ਕੀ ਮੰਗ ਕਰ ਰਹੇ ਹੋ? ਬੜਾ ਹਾਦਸਾ ਹੋ ਸਕਦਾ ਜੇ ਦਿਨ ਦਾ ਟਾਈਮ ਹੁੰਦਾ।
ਹਾਂਜੀ, ਹਾਦਸਾ ਤਾਂ ਹੋ ਸਕਦਾ ਜੀ, ਜੇ ਕੋਈ ਬੰਦਾ ਅੰਦਰ ਹੁੰਦਾ ਜੀ ਤਾਂ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀਗਾ ਜੀ। ਤੇ ਬਾਕੀ ਆਪਾਂ ਨੂੰ ਪਤਾ ਵੀ ਠੀਕ ਹੈ, ਗਰੀਬ ਪਰਿਵਾਰ ਆ ਜੀ ਇਹ। ਮਦਦ ਤੇ ਚਲੋ ਚਾਹੀਦੀ ਹੈ ਇਹਨਾਂ ਨੂੰ ਜੀ ਇਹ ਚੀਜ਼ ਦੀ। ਆਪਣੀ ਦੁਕਾਨ ਤੋਂ ਗੁਜ਼ਾਰਾ ਕਰਦੇ ਨੇ ਜੀ।